ਸ਼ਲੋਕ ਮਹੱਲਾ ਦੂਜਾ। ਕਿਸ ਹੀ ਕੋਈ ਕੋਇ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸਾਧ ਸੰਗਤ ਜੀ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਖਡੂਰ ਸਾਹਿਬ ਭੇਜ ਦਿੱਤਾ ਕਿ ਤੁਸੀਂ ਉੱਥੇ ਰਿਹਾ ਕਰੋ। ਇਹ ਮਹਾਰਾਜ ਦਾ ਬਚਨ ਮੰਨ ਕੇ ਖਡੂਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਚਨ ਮੰਨ ਕੇ ਆ ਗਏ। ਇੱਥੇ ਆ ਕੇ ਰਹਿਣ ਲੱਗ ਗਏ, ਪਰ ਚਿੱਤ ਨਹੀਂ ਕਿਸੇ ਵਿਹਾਰ ਨੂੰ ਕਰਦਾ, ਹਰ ਵਕਤ ਸਮਾਧ 'ਚ ਹੀ ਲੀਨ ਰਹਿੰਦੇ ਹਨ। ਇਹਨਾਂ ਦੇ ਪ੍ਰੇਮ ਦੀ ਖਿੱਚ ਐਸੀ ਪਈ ਗੁਰੂ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਸਾਹਿਬ ਤੋਂ ਚੱਲ ਕੇ ਇੱਕ ਵਾਰੀ ਤਾਂ ਸਾਧ ਸੰਗਤ ਜੀ ਮਹਾਰਾਜ ਸਾਹਿਬ ਇੱਧਰੋਂ ਕਰਤਾਰਪੁਰੋਂ ਚੱਲ ਪਏ, ਇੱਧਰੋਂ ਗੁਰੂ ਅੰਗਦ ਸਾਹਿਬ ਚੱਲ ਪਏ। ਜਿੱਥੇ ਬਾਬੇ ਬੁੱਢੇ ਸਾਹਿਬ ਦੀ ਬੇਰ ਗੁਰਦੁਆਰਾ ਹੈ, ਮਹਾਰਾਜ ਸਾਹਿਬ ਜੀ ਦਾ ਸਥਾਨ ਹੈ ਅੰਮ੍ਰਿਤਸਰ ਸਾਹਿਬ ਦੇ ਕਿਨਾਰੇ ਤੇ ਸਰੋਵਰ ਤੇ, ਉੱਥੇ ਗੁਰੂ ਅੰਗਦ ਸਾਹਿਬ ਜੀ ਵੀ ਮਿਲ ਪਏ ਇੱਧਰੋਂ ਆ ਕੇ, ਤੇ ਇੱਧਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਿਲ ਗਏ। ਇਹ ਬਾਬੇ ਸ਼ਾਮ ਸਿੰਘ ਦੀਆਂ ਪ੍ਰੇਮ ਦੀਆਂ ਪਰਚੀਆਂ 'ਚ ਪ੍ਰਸੰਗ ਲਿਖਿਆ ਹੋਇਆ ਹੈ ਕਿ ਗੁਰੂ ਅੰਗਦ ਸਾਹਿਬ ਤੇ ਗੁਰੂ ਨਾਨਕ ਸਾਹਿਬ ਦਾ ਇਹ ਅੰਮ੍ਰਿਤਸਰ ਸਾਹਿਬ 'ਚ ਆਉਣਾ ਹੋਇਆ। ਅਤੇ ਫੇਰ ਗੁਰੂ ਅਮਰਦਾਸ ਸਾਹਿਬ ਤੇ ਗੁਰੂ ਰਾਮਦਾਸ ਸਾਹਿਬ ਜੀ ਜਿਸ ਵਕਤ ਨਿਉ ਰੱਖੀ ਹੈ, ਉਸ ਵੇਲੇ ਗੁਰੂ ਅਮਰਦਾਸ ਜੀ ਦੇ ਨਾਲ ਇਹ ਵੀ ਬਾਬੇ ਸ਼ਾਮ ਸਿੰਘ ਨੇ ਲਿਖਿਆ ਪ੍ਰੇਮ ਪਰਚੀਆਂ 'ਚ ਕਿ ਗੁਰੂ ਰਾਮਦਾਸ ਗੁਰੂ ਅਮਰਦਾਸ ਸਾਹਿਬ ਜੀ ਸੇਵਾ ਦੱਸਣ ਵਾਸਤੇ ਕਿ ਇਸ ਸਰੋਵਰ ਦੀ ਸੇਵਾ ਕਰਨੀ ਹੈ, ਇੱਥੇ ਦੁੱਖ ਭੰਜਣੀ ਬੇਰੀ ਵਾਲੇ ਥਾਂ ਆਏ। ਇਸ ਪ੍ਰਕਾਰ ਇਹਨਾਂ ਸਤਿਗੁਰਾਂ ਦਾ ਆਗਮਨ ਬਾਬੇ ਸ਼ਾਮ ਸਿੰਘ ਨੇ ਆਪਦੀਆਂ ਪ੍ਰੇਮ ਪਰਚੀਆਂ 'ਚ ਲਿਖਿਆ ਸਾਧ ਸੰਗਤ ਜੀ। ਇਸੇ ਪ੍ਰਕਾਰ ਫੇਰ ਗੁਰੂ ਨਾਨਕ ਸਾਹਿਬ ਜੀ ਪ੍ਰੇਮ ਦੇ ਵਧੇ ਹੋਏ ਗੁਰੂ ਅੰਗਦ ਸਾਹਿਬ ਜੀ ਨੂੰ ਭੇਜਤਾ ਪਿੱਛੇ ਹੀ ਖਡੂਰ ਸਾਹਿਬ 'ਚ ਆ ਗਏ ਗੁਰੂ ਅੰਗਦ ਸਾਹਿਬ। ਫੇਰ ਬਾਹਲੀ ਪ੍ਰੇਮ ਦੀ ਖਿੱਚ ਕੀਤੀ, ਗੁਰੂ ਸਾਹਿਬ ਕਰਤਾਰਪੁਰ ਰਹਿ ਨਾ ਸਕੇ, ਮਹਾਰਾਜ ਸਾਹਿਬ ਖਡੂਰ ਸਾਹਿਬ ਆ ਕੇ ਗੁਰੂ ਅੰਗਦ ਸਾਹਿਬ ਨੂੰ ਮਿਲੇ। ਜਦੋਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੂੰ ਮਿਲੇ ਤੇ ਮਹਾਰਾਜ ਸਾਹਿਬ ਮਾਤਾ ਖੀਵੀ ਜੀ ਤੇ ਗੁਰੂ ਅੰਗਦ ਸਾਹਿਬ ਜੀ ਨੇ ਮਹਾਰਾਜ ਸਾਹਿਬ ਦਾ ਇਸ਼ਨਾਨ ਕਰਾਇਆ। ਉਹ ਸਿਰਾ ਵਾਲਾ ਜਿਹੜਾ ਸਥਾਨ ਬਣਿਆ ਹੈ ਨਾ, ਅਜੇ ਨਿਸ਼ਾਨ ਹੀ ਲੱਗਾ ਹੋਇਆ ਹੈ, ਉੱਥੇ ਗੁਰੂ ਸਾਹਿਬ ਜੀ ਖੜ੍ਹਿਆਂ ਤੇ ਗੁਰੂ ਅੰਗਦ ਸਾਹਿਬ ਜੀ ਨੂੰ ਜਲ ਪਾ ਕੇ ਇਸ਼ਨਾਨ ਕਰਾਇਆ ਸੀ। ਇੱਥੇ ਖੂਹ ਸੀ, ਉਸ ਖੂਹ ਚੋਂ ਪਾਣੀ ਕੱਢ ਕੇ ਮਹਾਰਾਜ ਦਾ ਇਸ਼ਨਾਨ ਕਰਾਇਆ ਸੀ। ਉਦੋਂ ਬਾਅਦ ਫਿਰ ਮਹਾਰਾਜ ਜਿੱਥੇ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਬਣਿਆ ਹੋਇਆ ਹੈ, ਭਾਈ ਬਾਲੇ ਤੋਂ ਜਨਮ ਸਾਖੀ ਸੁਣਦੇ ਰਹੇ ਹੈ, ਉੱਥੇ ਗੁਰੂ ਨਾਨਕ ਸਾਹਿਬ ਜੀ ਆ ਗਏ। ਗੁਰੂ ਅੰਗਦ ਸਾਹਿਬ ਜੀ ਨੂੰ ਮਹਾਰਾਜ ਸਾਹਿਬ ਕਹਿਣ ਲੱਗੇ ਕਿ ਤੁਸੀਂ ਪੁਰਖਾ ਇੰਨਾ ਪ੍ਰੇਮ ਕਿਉਂ ਕਰ ਰਹੇ ਹੋ? ਸਾਨੂੰ ਖਿੱਚ ਪੈਂਦੀ ਸੀ, ਰਹਿ ਨਹੀਂ ਸਕਦੇ ਕਰਤਾਰਪੁਰੋਂ, ਸਾਨੂੰ ਇੱਥੇ ਆਉਣਾ ਪੈਂਦਾ, ਤੁਸੀਂ ਸਾਡਾ ਸਰੂਪ ਹੀ ਬਣ ਗਏ ਹੋ, ਤੁਸੀਂ ਇੰਨੀ ਖਿੱਚ ਨਾ ਕਰਿਆ ਕਰੋ, ਸਾਡੇ ਸਰੂਪ ਦੇ ਵਿੱਚ ਲੀਨ ਹੋਏ ਹੋ, ਤੁਸੀਂ ਇੱਕੋ ਹੀ ਰੂਪ ਹੋ ਗਏ ਹੈ। ਸੁਣ ਕੇ ਗੁਰੂ ਅੰਗਦ ਸਾਹਿਬ ਨੇ ਉਸ ਵੇਲੇ ਪ੍ਰੇਮ ਵਾਲੇ ਬਚਨ ਮਹਾਰਾਜ ਨੂੰ ਕਹੇ ਸਨ।
ਸ਼ਲੋਕ
ਸ਼ਲੋਕ ਮਹੱਲਾ ਦੂਜਾ। ਕਿਸ ਹੀ ਕੋਈ ਕੋਇ।
ਹੇ ਸੱਚੇ ਪਾਤਸ਼ਾਹ, ਕਿਸੇ ਨੂੰ ਕਿਸੇ ਦੀ ਓਟ ਹੈ, ਕਿਸੇ ਨੂੰ ਕਿਸੇ ਦੀ ਓਟ ਹੈ, ਕਿਸੇ ਦਾ ਕੋਈ ਮਾਤਾ ਹੈ, ਕਿਸੇ ਦਾ ਕੋਈ ਪਿਤਾ ਹੈ, ਕਿਸੇ ਦਾ ਕੋਈ ਰਾਮ ਹੈ, ਕਿਸੇ ਦਾ ਕੋਈ ਰਹੀਮ ਹੈ, ਕਿਸੇ ਦਾ ਕੋਈ ਕ੍ਰਿਸ਼ਨ ਹੈ, ਕਿਸੇ ਦਾ ਕੋਈ ਮਹਾਰਾਜ ਰਾਮਚੰਦਰ ਆਦਿ, ਕੋਈ ਸ਼ਿਵ ਜੀ ਹੈ, ਕੋਈ ਵਿਸ਼ਨੂੰ ਦਾ ਉਪਾਸਕ ਹੈ, ਕੋਈ ਕਿਸੇ ਦਾ ਕੋਈ ਹੈ, ਕਿਸੇ ਦਾ ਮਹਾਰਾਜ ਕੋਈ ਹੈ।
ਮੰਝ ਨਿਮਾਣੀ ਇਕ ਤੂੰ, ਮੰਝ ਨਿਮਾਣੀ ਇਕ ਤੂੰ,
ਚੱਜਾ ਨਾ ਨਾ ਪੜਿਆ ਕਰੋ। ਮਨ ਮੇਰੀ ਜਿਹੜੀ ਜਿੰਦ ਹੈ ਮਹਾਰਾਜ ਮਾਣ ਤੋਂ ਰਹਿਤ, ਇਹਦੇ ਤਾਂ ਆਸਰਾ ਇੱਕ ਤੁਸੀਂ ਹੋ ਗੁਰੂ ਨਾਨਕ ਸਾਹਿਬ ਜੀ, ਹੋਰ ਮੈਂ ਕਿਸ ਨੂੰ ਚੇਤੇ ਕਰਾਂ, ਆਪ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ।
ਕਿਉ ਨਾ ਮਰੀਜੈ ਰੋਏ।
ਹੇ ਸਤਿਗੁਰੂ, ਕਿਉਂ ਨਾ ਰੋ ਰੋ ਕੇ ਮਰੀਏ ਅਸੀਂ, ਜਿੰਨਾ ਚਿਰ ਤੁਸੀਂ ਚੇਤੇ ਨਹੀਂ ਆਉਂਦੇ ਰੋ ਰੋ ਕੇ ਸਾਡਾ ਮਰਨਾ ਹੁੰਦਾ ਸੱਚੇ ਪਾਤਸ਼ਾਹ।
ਜਾ ਲਗ ਚਿਤ ਨਾ ਆਵਹੀ,
ਇਸੇ ਪ੍ਰਕਾਰ ਕਿਸ ਹੀ ਕੋਈ ਕੋਏ, ਕਿਸੇ ਨੇ ਸਥੂਲ ਸਰੀਰ ਦੀ ਓਟ ਲਈ ਹੈ, ਕਿਸੇ ਨੇ ਸੂਖਮ ਦੇਹ ਦੀ ਓਟ ਲਈ ਹੈ, ਕੋਈ ਕਾਰਨ ਦੇਹ ਦੀ ਓਟ ਲਈ ਬੈਠਾ ਹੈ। ਮਨ ਮੇਰਾ ਤਾਂ ਸੱਚੇ ਪਾਤਸ਼ਾਹ ਇੱਕੋ ਹੀ ਤੂੰ ਹੈ, ਇਹ ਸਤਿਗੁਰੂ ਨਾਨਕ ਦੇਵ ਜਾਗਦੀ ਜੋਤ।
ਕਿਉ ਨਾ ਮਰੀਜੈ ਰੋਏ।
ਕਿਉਂ ਨਾ ਮਰੀਜੈ ਰੋਏ ਨਾ ਯਤਨ ਕਰਕੇ ਆਪਦੀ ਪ੍ਰਾਪਤੀ ਵਾਸਤੇ, ਕਿਉਂ ਨਾ ਮਰ ਜਾਈਏ ਯਤਨ ਕਰਦੇ ਹੋਏ ਜੀਵਤ ਭਾਵ ਤੋਂ, ਜਿੰਨਾ ਚਿਰ ਸੱਚੇ ਪਾਤਸ਼ਾਹ ਆਪ ਚੇਤੇ ਨਹੀਂ ਆਉਂਦੇ ਹੋ।
ਜਾ ਲਗ ਚਿਤ ਨਾ ਆਵਹੀ। ਸ਼ਲੋਕ ਮਹੱਲਾ ਦੂਜਾ। ਜਾਂ ਸੁਖ ਤਾਂ ਸਹੁ ਰਾਵਿਓ।
ਫਿਰ ਗੁਰੂ ਅੰਗਦ ਸਾਹਿਬ ਤਪਿਆਣੇ ਸਾਹਿਬ ਬੈਠ ਗਏ ਸੀ ਇੱਕ ਵਾਰੀ, ਉੱਥੋਂ ਫਿਰ ਮਹਾਰਾਜ ਉਠਾ ਕੇ ਨਾਲ ਹੀ ਲੈ ਗਏ। ਮਹਾਰਾਜ ਕਹੇ ਸਹਿਜ ਸੁਭਾਅ ਪੁਰਖਾ ਤੈਨੂੰ ਕਿਹਾ ਸੀ ਇੱਥੇ ਹੀ ਬੈਠ, ਤੁਸੀਂ ਹੁਣ ਇੱਥੇ ਬੈਠੇ ਨੇ ਕਈ ਮਹੀਨੇ ਗੁਜ਼ਾਰ ਤੇ ਫਿਰ ਕਰਤਾਰਪੁਰ ਸਾਹਿਬ ਜਾ ਕੇ ਤਖਤ ਦਿੱਤਾ ਸੀ ਮਹਾਰਾਜ ਨੇ। ਉਸ ਵੇਲੇ ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਪਰਮ ਪਵਿੱਤਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋ ਕੇ ਜਦੋਂ ਸੱਚੇ ਪਾਤਸ਼ਾਹ ਖਡੂਰ ਸਾਹਿਬ ਆ ਕੇ ਰਹਿਣ ਲੱਗ ਗਏ, ਫਿਰ ਗੁਰੂ ਸਾਹਿਬ ਦੇ ਦਰਸ਼ਨ ਸਿੱਖ ਕਰਨ ਵਾਸਤੇ ਆਏ, ਪ੍ਰਗਟ ਕੀਤਾ ਮਹਾਰਾਜ ਨੂੰ। ਅੰਦਰ ਹੀ ਮਾਈ ਭਰਾਈ ਦੇ ਗੁਰਦੁਆਰੇ ਦੇ ਮਹਾਰਾਜ ਸਾਹਿਬ ਜੀ ਬੈਠੇ ਰਹੇ। ਭਾਈ ਬੁੱਢਾ ਸਾਹਿਬ ਜੀ ਨੇ ਸਿਆਣ ਕੇ ਜਦੋਂ ਬਾਹਰ ਦੀਵਾਨ 'ਚ ਲਿਆਂਦੇ, ਉਸ ਵੇਲੇ ਮਹਾਰਾਜ ਨੇ ਕਿਹਾ, ਜਿਸ ਪਿਆਰੇ ਸਿਉ ਨੇਹ ਤੁਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਣਾ। ਸਿੱਖਾਂ ਨੇ ਕਿਹਾ ਮਹਾਰਾਜ ਉਪਦੇਸ਼ ਬਖਸ਼ੋ, ਇਹ ਉਪਦੇਸ਼ ਬਖਸ਼ਿਆ ਹੈ।
ਮਹੱਲਾ ਦੂਜਾ। ਜਾਂ ਸੁਖ ਤਾਂ ਸਹੁ ਰਾਵਿਓ,
ਹੇ ਭਾਈ, ਜਦੋਂ ਸੁਖ ਦੀ ਪ੍ਰਾਪਤੀ ਹੋਵੇ ਉਦੋਂ ਵੀ ਸੌ ਪਤੀ ਅਕਾਲ ਪੁਰਖ ਨੂੰ ਰਾਵੇ ਉਚਾਰਨ ਕਰਿਓ, Simran ਕਰਿਓ।
ਦੁਖ ਭੀ ਸੰਭਾਲਿਓ।
ਜਦੋਂ ਦੁੱਖ ਦੀ ਆ ਕੇ ਪ੍ਰਾਪਤੀ ਹੋਵੇ ਉਦੋਂ ਵੀ ਉਸ ਪਰਮੇਸ਼ਰ ਨੂੰ ਸੰਭਾਲਣਾ ਕਰਿਓ। ਕਦੇ ਦੁੱਖ ਵਿੱਚ ਨਹੀਂ ਪਰਮੇਸ਼ਰ ਨੂੰ ਵਿਸਾਰ ਦੇਣਾ ਚਾਹੀਦਾ।
ਨਾਨਕ ਕਹੈ ਸਿਆਣੀਏ,
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਸਿਆਣੀਏ, ਜਿਗਿਆਸੂ ਰੂਪ ਸਖੀਏ, ਹੇ ਪਰਮੇਸ਼ਰ ਦੇ ਚਾਹਵਾਨ ਅਧਿਕਾਰੀ ਜਨੋ, ਵੇਦ ਸ਼ਾਸਤਰਾਂ ਦੇ ਗਿਆਨ ਵਾਲੀਏ ਸਿਆਣੀਏ, ਇਸ ਪ੍ਰਕਾਰ ਕੰਤਪਤੀ ਪਰਮੇਸ਼ਰ ਅਕਾਲ ਪੁਰਖ ਦਾ ਮਿਲਾਪ ਹੋਵੇਗਾ।
ਇਉ ਇਉ ਕੰਤ ਮਿਲਾਵਾ ਹੋਏ।
ਪੌੜੀ। ਹਉ ਕਿਆ ਸਾਲਾਹੀ ਕਿਰਮ ਜੰਤ।
ਸਤਿਗੁਰੂ ਤੀਜੇ ਪਾਤਸ਼ਾਹ ਦੀਆਂ ਪੌੜੀਆਂ ਹਨ ਇਹ ਵੀ। ਪੌੜੀ ਦੀ ਸਮਾਪਤੀ ਕਰਦੇ ਹੋਏ ਮਹਾਰਾਜ ਉਚਾਰਦੇ ਹਨ,
ਹਉ ਕਿਆ ਸਾਲਾਹੀ ਕਿਰਮ ਜੰਤ।
ਹੇ ਮਹਾਰਾਜ, ਅਸੀਂ ਕਿਰਮ ਕੀੜੇ ਕੀਤੇ ਹੋਏ ਤੇਰੇ ਜੰਤ, ਛੋਟੇ ਦਾਸਾਂ ਦੇ ਦਾਸ, ਆਪ ਦੀ ਕੀ ਸਿਫਤ ਕਰ ਸਕਦੇ ਹਾਂ?
ਵੱਡੀ ਤੇਰੀ ਵਡਿਆਈ।
ਆਪ ਦੀ ਸਤਿਗੁਰੂ ਬਹੁਤ ਵੱਡੀ ਤੋਂ ਵਡਿਆਈ ਵੱਡੀ ਹੈ। ਆਪ ਦੀ ਵਡਿਆਈ ਆਪ ਬ੍ਰਹਮਾ ਆਦਿਕ ਵੀ ਆਪ ਦੇ ਪੁੱਜ ਨਹੀਂ ਸਕਦੇ ਬਰਾਬਰ।
ਤੂੰ ਅਗਮ ਦਇਆਲ ਅਗੰਮ ਹੈ।
ਹੇ ਮਹਾਰਾਜ, ਅਗਮ ਜਿਹੜੇ ਛੇ ਸ਼ਾਸਤਰ ਹਨ ਰਿਸ਼ੀਆਂ ਦੇ ਬਣਾਏ ਹੋਏ, ਸਾਂਖ, ਨਿਆਏ, ਪਤੰਜਲ, ਪੂਰਬ ਮੀਮਾਂਸਾ, ਵੈਸ਼ੇਸ਼ਿਕ, ਵੇਦਾਂਤ ਆਦਿਕ, ਇਹ ਅਗਮ ਸ਼ਾਸਤਰਾਂ ਤੋਂ ਵੀ ਤੂੰ ਅਗੰਮ ਹੈ ਹੇ ਸੱਚੇ ਪਾਤਸ਼ਾਹ। ਫੇਰ ਕੈਸਾ ਦਇਆ ਦਾ ਘਰ ਹੈ।
ਆਪ ਲਹਿ ਮਿਲਾਈ।
ਆਪ ਦੀ ਗਮਤਾ ਮਨ ਦੇ ਸੰਕਲਪ ਨਾਲ ਵੀ ਨਹੀਂ ਪਾਈ ਜਾਂਦੀ, ਗਮਤਾ ਤੋਂ ਰਹਿਤ ਹੈ ਤੂੰ ਮਹਾਰਾਜ।
ਮੈਂ ਤੁਝ ਬਿਨ ਬੇਲ ਆਪ ਲਹਿ ਮਿਲਾਈ।
ਆਪ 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 ਹੀ ਕਿਰਪਾ ਕਰਕੇ ਮਹਾਰਾਜ ਸਾਨੂੰ ਮੇਲ ਲਓ ਤਾਂ ਮਿਲਣਾ ਹੁੰਦਾ ਹੈ।
ਮੈਂ ਤੁਝ ਬਿਨ ਬੇਲੀ ਕੋ ਨਹੀਂ।
ਹੇ ਅੰਤਰਜਾਮੀ, ਮੇਰਾ ਆਪ ਤੋਂ ਬਿਨਾਂ ਕੋਈ ਬੇਲੀ ਸਹਾਇਕ ਮਿੱਤਰ ਨਹੀਂ ਹੈ ਲੋਕ ਪਰਲੋਕ ਦਾ।
ਤੂੰ ਅੰਤ ਛਡਾ ਸਖਾਈ।
ਤੁਸੀਂ ਮਹਾਰਾਜ ਅੰਤ ਨੂੰ ਸਖਾ ਮਿੱਤਰ ਦੀ ਨਿਆਂ ਸਹਾਇਤਾ ਕਰਨ ਵਾਲੇ ਹੋ ਸੱਚੇ ਪਾਤਸ਼ਾਹ ਜੀ।
ਜੋ ਤੇਰੀ ਸਰਣਾਗਤੀ
ਜੋ ਆਪ ਜੀ ਦੀ ਸ਼ਰਨ ਪਾਤਸ਼ਾਹ ਸ਼ਰਨ ਪ੍ਰਾਪਤ ਹੋਏ ਹਨ, ਉਹਨਾਂ ਨੂੰ ਮਹਾਰਾਜ ਕਾਲ ਦੇ ਭੈ ਤੋਂ, ਜੰਮਣ ਦੇ ਭੈ ਤੋਂ, ਜੰਮਣ ਮਰਨ ਤੋਂ ਛੁਡਾ ਲੈਂਦੇ ਹੋ, ਮੁਕਤ ਕਰ ਲੈਂਦੇ ਹੋ।
ਤਿਨ ਲਹਿ ਛਡਾਈ। ਨਾਨਕ ਬੇਪਰਵਾਹੁ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਅਮਰਦਾਸ ਸਾਹਿਬ, ਹੇ ਮਹਾਰਾਜ ਤੂੰ ਬੇਪਰਵਾਹ ਹੈ, ਆਪ ਦਾ ਸਰੂਪ ਕਿਸੇ ਦੀ ਖਾਹਿਸ਼ ਨਹੀਂ ਹੈ ਤੈਨੂੰ।
ਤਿਸ ਤਿਲ ਨਾ ਤਮਾਈ।
ਆਪ ਨੂੰ ਤਿਸ ਤਿਸ ਨੂੰ ਤ੍ਰਿਸ਼ਨਾ ਵੀ ਨਹੀਂ ਹੈ ਤੇ ਤਿਲ ਜਿੰਨੀ ਤਮਾ ਖਾਹਿਸ਼ ਨਹੀਂ ਕਿਸੇ ਪ੍ਰਕਾਰ ਦੀ, ਤਮਾਈ ਵਾਸ਼ਨਾ ਵੀ ਨਹੀਂ ਹੈ ਤੇ ਤਮਾ ਤਮ ਗਿਆਨ ਦਾ ਹਨੇਰਾ ਵੀ ਤੇਰੇ ਅੰਦਰ ਹੈ ਨਹੀਂ ਕਿ ਤਿਲ ਮਾਤਰ ਤੋਂ ਜਿੰਨਾ ਵੀ।